ਸੋਸ਼ਲ ਮੀਡੀਆ ਤੇ ਜੁੜੇ ਦੋਸਤੋ, ਪਿਛਲੇ ਅ, ਮਹੀਨੇ ਤੋਂ ਸਰਕਾਰ ਇੱਥੇ ਚੇਂਜ ਹੋ ਗਈ ਹੈ ਇੰਗਲੈਂਡ ਦੀ ਤੇ ਨਵਾਂ ਪ੍ਰਾਈਮ ਮਿਨਿਸਟਰ ਆ ਗਿਆ। ਪਰ ਜਿਸ ਦਿਨ ਤੋਂ ਇਹ ਸਰਕਾਰ ਬਣੀ ਹੈ, ਉਦੋਂ ਤੋਂ ਇੱਕ ਦੋ ਇਨਸੀਡੈਂਟ ਇੱਦਾਂ ਦੇ ਹੋਏ ਨੇ ਜਿਸ ਦੇ ਕਰਕੇ ਇੰਗਲੈਂਡ ਕਾਫੀ ਨਿਊਜ਼ ਦੇ ਵਿੱਚ ਚੱਲ ਰਿਹਾ ਹੈ। ਇੱਕ ਇਨਸੀਡੈਂਟ ਪਹਿਲਾਂ ਮੈਨਚੈਸਟਰ ਏਅਰਪੋਰਟ ਤੇ ਹੋਇਆ ਸੀਗਾ, ਜਿੱਥੇ ਕਿ ਅ, ਦੋ ਅ, ਅ, ਮੁਸਲਿਮ ਨੌਜਵਾਨ ਸਨ ਜਿਹੜੇ ਸ਼ਾਇਦ ਪਾਕਿਸਤਾਨ ਤੋਂ ਸਨ। ਉਹਨਾਂ ਦੀ ਕਿਸੇ ਵਜ੍ਹਾ ਕਰਕੇ ਏਅਰਪੋਰਟ ਦੀ ਸਿਕਿਉਰਿਟੀ ਦੇ ਉੱਤੇ ਜਿਹੜੀ ਪੁਲਿਸ ਸੀਗੀ, ਉਹਨਾਂ ਨਾਲ ਆਰਗੂਮੈਂਟ ਹੋਇਆ ਤੇ ਉਹਨਾਂ ਨੌਜਵਾਨਾਂ ਨੇ ਦੋ ਲੇਡੀ ਪੁਲਿਸ ਵਿਮਨ ਸੀਗੀਆਂ, ਉਹਨਾਂ ਦੇ ਉੱਤੇ ਅਟੈਕ ਕਰਤਾ ਤੇ ਉਹਨਾਂ ਦੀ ਹੈਲਪ ਵਾਸਤੇ ਉਹਨਾਂ ਦੇ ਦੂਜੇ ਕੋਲੀਗਸ ਆ ਗਏ ਤੇ ਉਹਨਾਂ ਨੇ ਉਹਨਾਂ ਨੂੰ ਏਅਰਪੋਰਟ ਦੇ ਉੱਤੇ ਹੀ ਦੱਬ ਲਿਆ ਤੇ ਅ, ਚੰਗੀ ਤਰ੍ਹਾਂ ਮੈਨ ਹੈਂਡਲ ਕੀਤਾ, ਜਿਸ ਦੀ ਕਿ ਵੀਡੀਓ ਬਣ ਕੇ ਤਕਰੀਬਨ ਸੋਸ਼ਲ ਮੀਡੀਆ ਤੇ ਚੱਲੀ ਤੇ ਉਸ ਦੇ ਨਾਲ ਕਾਫੀ ਰੌਲਾ ਪਿਆ ਵਰਲਡ ਵਾਈਡ। ਤੇ ਉਸ ਇਨਸੀਡੈਂਟ ਤੋਂ ਅ, ਪਿੱਛੋਂ ਉਨੱਤੀ ਜੁਲਾਈ ਨੂੰ ਇੱਕ ਸਾਊਥ ਪੋਰਟ ਅ, ਸ਼ਹਿਰ ਹੈਗਾ, ਟੂਰਿਸਟ ਸ਼ਹਿਰ ਹੈਗਾ ਇਹ ਨਾਰਥ ਆਫ ਇੰਗਲੈਂਡ ਦਾ, ਉੱਥੇ ਡਾਂਸ ਕਲੱਬ ਸੀਗਾ ਜਿੱਥੇ ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ ਸਾਲਾਂ ਦੇ ਬੱਚੇ ਡਾਂਸ ਸਿੱਖਣ ਜਾਂਦੇ ਨੇ। ਤੇ ਉੱਥੇ ਅ, ਇੱਕ ਸਤਾਰਾਂ ਸਾਲਾਂ ਦਾ ਨੌਜਵਾਨ, ਜੋ ਕਿ ਇੰਗਲੈਂਡ ਦਾ ਹੀ ਬੋਰਨ ਬਰੋਟ ਅਪ ਹੈਗਾ, ਉਸਨੇ ਜਾ ਕੇ ਚਾਕੂ ਦੇ ਨਾਲ ਹਮਲਾ ਕਰ ਦਿੱਤਾ। ਉਸ ਹਮਲੇ ਦੇ ਵਿੱਚ ਛੇ ਸਾਲ ਦੀ, ਸੱਤ ਸਾਲ ਦੀ ਤੇ ਇੱਕ ਨੌਂ ਸਾਲ ਦੀ ਲੜਕੀ ਦੀ ਮੌਤ ਹੋ ਗਈ ਤੇ ਪੰਜ ਛੇ ਹੋਰ ਅ, ਲੜਕੀਆਂ ਜਿਹੜੀਆਂ ਸਨ ਉਹ ਜ਼ਖਮੀ ਹੋਈਆਂ ਤੇ ਇੱਕ ਟੀਚਰ ਸੀ ਤੇ ਇੱਕ ਹੋਰ ਕੋਈ ਬਾਹਰੋਂ ਮਦਦ ਕਰਨ ਨੂੰ ਪਹੁੰਚਿਆ, ਉਹ ਵੀ ਅ, ਜ਼ਖਮੀ ਹੋਇਆ ਤੇ ਉਸ ਨੌਜਵਾਨ ਨੂੰ ਅਰੈਸਟ ਕਰ ਲਿਆ ਗਿਆ। ਪਰ ਇੱਥੇ ਛੇਤੀ ਛੇਤੀ ਆਈਡੈਂਟੀਟੀ ਨਹੀਂ ਦੱਸੀ ਜਾਂਦੀ ਹੁੰਦੀ ਵੀ ਬੰਦਾ ਕੌਣ ਹੈਗਾ, ਕਿੱਥੋਂ ਦਾ ਹੈਗਾ। ਤੇ ਕੁਛ ਜਿਹੜੀਆਂ ਸੋਸ਼ਲ ਮੀਡੀਆ ਦੀਆਂ ਸਾਈਟਸ ਹੈਗੀਆਂ ਨੇ, ਉਹਨਾਂ ਨੇ ਇੱਕ ਅਫਵਾਹ ਅ, ਫੈਲਾ ਦਿੱਤੀ ਉਦੋਂ ਹੀ ਵੀ ਇਹ ਜੀ ਇੱਕ ਮਾਈਗ੍ਰੈਂਟ ਕਮਿਊਨਿਟੀ ਦੇ ਨਾਲ ਰਿਲੇਟਡ ਬੰਦਾ ਹੈਗਾ ਜਿਸ ਨੇ ਇਹ ਅ, ਕਤਲ ਕੀਤੇ ਨੇ। ਤੇ ਉਸ ਦੀ ਰਿਟਾਲੀਏਸ਼ਨ ਦੇ ਵਿੱਚ ਇੰਗਲੈਂਡ ਤੇ ਕੋਨੇ-ਕੋਨੇ ਤੋਂ ਜਿਹੜੇ ਇੱਥੇ ਨੈਸ਼ਨਲਿਸਟ ਆਪਣੇ ਆਪ ਨੂੰ ਅ, ਸਮਝਦੇ ਨੇ, ਅ, ਕੋਈ ਅ, ਗਿਣਤੀ ਦੇ ਹੀ ਬੰਦੇ ਨੇ, ਉਹ ਉਹ ਟ੍ਰੇਨਾਂ ਤੇ, ਕਾਰਾਂ ਤੇ, ਬੱਸਾਂ ਤੇ ਉੱਥੇ ਅ, ਪਹੁੰਚ ਗਏ ਤੇ ਉਹਨਾਂ ਨੇ ਜਾ ਕੇ ਉੱਥੇ ਅ, ਉੱਥੇ ਇੱਕ ਕਮਿਊਨਿਟੀ ਦੇ ਅ, ਧਾਰਮਿਕ ਸਥਾਨਾਂ ਦੇ ਉੱਤੇ ਅ, ਹਮਲਾ ਕੀਤਾ ਤੇ ਅ, ਪੁਲਿਸ ਤੇ ਵੀ ਅਟੈਕ ਹੋਇਆ। ਪੁਲਿਸ ਦੀਆਂ ਕਾਰਾਂ, ਅ, ਵੈਨਾਂ ਅ, ਭੰਨ ਦਿੱਤੀਆਂ ਤੇ ਕਾਫੀ ਜ਼ਿਆਦਾ ਅ, ਪੁਲਿਸ ਜਿਹੜੀ ਪਰਸਨਲ ਸੀਗੇ ਉਹ ਜ਼ਖਮੀ ਵੀ ਹੋਏ।
ਤੇ ਉਹ ਗੱਲ ਇੱਥੇ ਹੀ ਨਹੀਂ ਰੁਕੀ। ਦੂਜੇ ਦਿਨ ਦੂਜੇ ਨੇੜੇ ਤੇੜੇ ਦੇ ਹੋਰ ਸ਼ਹਿਰ ਹੈਗੇ ਨੇ ਜਿੱਥੇ ਇੱਕ ਤਰ੍ਹਾਂ ਦੇ ਰਾਇਟਸ ਸ਼ੁਰੂ ਹੋ ਗਏ ਤੇ ਉੱਥੇ ਵੀ ਪੁਲਿਸ ਨੇ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਬਹੁਤ ਜ਼ਿਆਦਾ ਜਦੋਂ ਕਰਾਊਡ ਇਕੱਠਾ ਹੋ ਜਾਂਦਾ ਤਾਂ ਪੁਲਿਸ ਚਾਹੇ ਜਿੰਨੀ ਮਰਜ਼ੀ ਹੋਵੇ ਫਿਰ ਵੀ ਆਊਟ ਨੰਬਰ ਹੋ ਜਾਂਦੀ ਹੈ। ਸੋ ਉੱਥੇ ਵੀ ਉਸ ਦਿਨ ਪੁਲਿਸ ਦੇ ਕਾਫੀ ਮੁਲਾਜ਼ਮ ਜ਼ਖਮੀ ਹੋਏ। ਬਾਕੀ ਇਹਨਾਂ ਮੁਲਕਾਂ ਦੇ ਵਿੱਚ, ਇੰਗਲੈਂਡ ਦੇ ਵਿੱਚ ਤੁਹਾਨੂੰ ਪ੍ਰੋਟੈਸਟ ਕਰਨ ਦੀ ਇਜਾਜ਼ਤ ਹੈਗੀ ਹੈ ਜਦ ਕਿ ਪ੍ਰੋਟੈਸਟ ਪੀਸਫੁਲ ਹੋਵੇ, ਤੇ ਪਰ ਤੋੜ ਭੰਨ ਕਰਨ, ਕਿਸੇ ਨੂੰ ਸੱਟ ਫੇਟ ਕਰਨ ਦਾ ਕੋਈ ਇੱਥੇ ਤੁਹਾਨੂੰ ਅਧਿਕਾਰ ਨਹੀਂ ਹੈਗਾ। ਸੋ ਪ੍ਰਾਈਮ ਮਿਨਿਸਟਰ ਜੋ ਇਹ ਸਾਡਾ ਬਣਿਆ ਤੇ ਇਹ ਪਬਲਿਕ ਪ੍ਰੋਸੀਕਿਊਟਰ ਸੀਗਾ ਪਹਿਲਾਂ, ਮਤਲਬ ਸਰਕਾਰੀ ਇਹ ਵਕੀਲ ਸੀ, ਤੇ ਉਸ ਕਰਕੇ ਇਹਦੀ ਬੈਕਗਰਾਉਂਡ ਜਿਹੜੀ ਹੈਗੀ ਉਹ ਲਾਅ ਦੇ ਨਾਲ ਰਿਲੇਟਡ ਹੈ। ਇਸ ਨੇ ਅੱਜ ਮੀਟਿੰਗ ਬੁਲਾਈ ਜਿਸ ਦੇ ਵਿੱਚ ਸਾਰੀਆਂ ਪੁਲਿਸ ਫੋਰਸਿਸ ਇੰਗਲੈਂਡ ਦੀਆਂ ਤੇ ਇੰਟੈਲੀਜੈਂਸ ਸਰਵਿਸਿਜ਼ ਤੇ ਹੋਰ ਆਪਣੀ ਪਾਰਲੀਮੈਂਟ ਜਿਹੜੇ ਇਹਨਾਂ ਦੇ ਮੈਂਬਰ ਪਾਰਲੀਮੈਂਟ ਹੈਗੇ ਨੇ, ਕਮੇਟੀਆਂ ਹੈਗੀਆਂ ਨੇ, ਉਹਨਾਂ ਨਾਲ ਮੀਟਿੰਗ ਕਰਕੇ ਅੱਜ ਉਸਨੇ ਇੱਕ ਪ੍ਰੈਸ ਸਟੇਟਮੈਂਟ ਦਿੱਤੀ ਹੈਗੀ ਵੀ ਇਹ ਜਿਹੜੇ ਲੋਕੀ ਅੱਡ ਅੱਡ ਜਗ੍ਹਾ ਜਾ ਕੇ ਗੜਬੜ ਕਰ ਰਹੇ ਨੇ ਤੇ ਗੜਬੜ ਕਰਨ ਦੀ ਕਮਿਊਨਿਟੀਜ਼ ਦੇ ਵਿੱਚ ਅੱਡ ਅੱਡ ਜਿਹੜੇ ਲੋਕ ਬਾਹਰਲੇ ਮੁਲਕਾਂ ਤੋਂ ਆ ਕੇ ਇੱਥੇ ਸੈਟਲ ਹੋਏ ਨੇ, ਉਹਨਾਂ ਦੇ ਵਿੱਚ ਫੁੱਟ ਪਾ ਕੇ ਝਗੜਾ ਕਰਨ ਜਾਂ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਇਹਨਾਂ 'ਤੇ ਬੜੀ ਸਖਤੀ ਨਾਲ ਨੱਥ ਪਾਈ ਜਾਊਗੀ। ਤੇ ਦੂਜਾ ਮੇਜਰ ਰੀਜ਼ਨ ਉਹਨਾਂ ਨੇ ਇਹ ਸਮਝਿਆ ਵੀ ਸੋਸ਼ਲ ਮੀਡੀਆ ਦੀਆਂ ਕੁਝ ਜਿਹੜੀਆਂ ਸਾਈਟਸ ਇੱਦਾਂ ਦੀਆਂ ਹੈਗੀਆਂ ਜਿਨ੍ਹਾਂ ਨੇ ਅਫਵਾਹਾਂ ਫੈਲਾ ਕੇ ਇਹ ਸਾਰੀ ਸਿਚੁਏਸ਼ਨ ਕ੍ਰੀਏਟ ਕੀਤੀ ਹੈ ਇਸ ਮੁਲਕ ਦੇ ਵਿੱਚ, ਉਹ ਸਾਰੀਆਂ ਰਸ਼ੀਅਨ ਸਾਈਟਸ ਹੈਗੀਆਂ ਨੇ। ਕਿਉਂਕਿ ਰਸ਼ੀਆ ਉੱਦਾਂ ਤਾਂ ਇੰਗਲੈਂਡ ਦਾ ਕੁਛ ਨਹੀਂ ਵਿਗਾੜ ਸਕਦਾ ਕਿਉਂਕਿ ਇਹ ਯੂਕਰੇਨ ਦੀ ਹੈਲਪ ਕਰ ਰਹੇ ਨੇ, ਪਰ ਫਿਰ ਇਹ ਜਿਹੜੀ ਆਹ ਸਾਈਬਰ ਦੇ ਥਰੂ ਜਾਂ ਆਹ ਇੱਦਾਂ ਦੇ ਉਹਦੇ ਵਿੱਚ ਇਨਵੋਲਵ ਹੋ ਕੇ ਤਾਂ ਇਸ ਕੰਟਰੀ ਦੇ ਵਿੱਚ ਗੜਬੜ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਲੋਕ ਲੋਕਾਂ ਦਾ ਭਾਈਚਾਰਾ ਖਤਮ ਹੋਵੇ ਤੇ ਆਪਸ ਵਿੱਚ ਕਲੇਸ਼ ਪਵੇ। ਸੋ ਅੱਜ ਪ੍ਰਾਈਮ ਮਿਨਿਸਟਰ ਨੇ ਬਹੁਤ ਚੰਗੀ ਤਰ੍ਹਾਂ ਵਾਰਨਿੰਗ ਦਿੱਤੀ ਹੈਗੀ ਤੇ ਨਾਲ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਹੈਗੀਆਂ ਵੀ ਇਹ ਜਿਹੜੇ ਨੈਸ਼ਨਲਿਸਟ ਆਪਣੇ ਆਪ ਨੂੰ ਕਹਿੰਦੇ ਨੇ ਲੋਕੀ ਵੀ ਅਸੀਂ ਇੰਗਲੈਂਡ ਦੇ ਕੋਈ ਖਾਸ ਹੈਗੇ, ਤੇ ਵੀ ਇਹਨਾਂ ਲੋਕਾਂ ਦੇ ਵਿੱਚ ਕੋਈ ਨੈਸ਼ਨਲਿਜ਼ਮ ਵਾਲੀ ਗੱਲ ਨਹੀਂ ਹੈਗੀ, ਇਹ ਗੁੰਡਾ ਅਨਸਰ ਹੈ। ਜਿੱਥੇ ਵੀ ਕਿਤੇ ਇਹ ਕੋਈ ਗੜਬੜ ਕਰਦਾ ਦਿਸਦਾ ਹੈ, ਇਹਨਾਂ ਨੂੰ ਚੁੱਕ ਕੇ ਇਹਨਾਂ ਦੇ ਉੱਤੇ ਜੋ ਵੀ ਕਾਨੂੰਨੀ ਕਾਰਵਾਈ ਹੈਗੀ ਉਹ ਕਰੋ। ਤੇ ਪਰ ਫਿਰ ਵੀ ਜਿਹੜੇ ਆਪਣੇ ਇੱਥੇ ਮੁੰਡੇ ਬਹੁਤ ਜ਼ਿਆਦਾ ਕੰਮਾਂ ਕਾਰਾਂ 'ਤੇ ਜਾਂਦੇ ਨੇ ਹਨੇਰੇ ਸੁਨੇਰੇ, ਤੇ ਬਾਕੀ ਅ, ਅਸੀਂ ਅ, ਕਈ ਪੱਗਾਂ ਬੰਨ੍ਹਦੇ ਨੇ, ਕਈ ਅ, ਸਾਡੇ ਵਰਗੀਆਂ ਬੰਨ੍ਹਦੇ ਨੇ ਵਧੀਆ, ਕਈ ਵੈਸੇ ਅ, ਦੂਜੇ ਹੋਰ ਸਟਾਈਲ ਦਾ, ਆਪਣੇ ਆਪਣੇ ਸਟਾਈਲ ਹੈਗੇ ਨੇ ਸਭ ਦੇ। ਸੋ ਸਾਡੀ ਬਹੁਤੇ ਲੋਕਾਂ ਨੂੰ ਪਹਿਚਾਣ ਨਹੀਂ ਹੈਗੀ ਹੈ ਵੀ ਅਸੀਂ ਅ, ਸਿੱਖ ਕਿਹੜੇ ਹੈ, ਮ- ਮੁਸਲਿਮ ਕਿਹੜੇ ਹੈ ਜਾਂ ਹੋਰ ਜਿਹੜੀ ਕੋਈ ਪੱਗਾਂ ਬੰਨ੍ਹਣ ਵਾਲੀ ਕੋਈ ਹੋਰ ਕੋਈ ਰੇਸ ਜਾਂ ਕਮਿਊਨਿਟੀ ਹੈਗੀ ਹੈ। ਸੋ ਉਸ ਕਰਕੇ ਉਹਨਾਂ ਨੂੰ ਤਾਂ ਨਾਲੇ ਵੈਸੇ ਵੀ ਕੋਈ ਬਹਾਨਾ ਹੀ ਚਾਹੀਦਾ ਹੁੰਦਾ ਕਿਤੇ ਛੇੜਛਾੜ ਕਰਨ ਨੂੰ। ਸੋ ਆਪਣਾ ਅ, ਖਿਆਲ ਰੱਖਿਓ ਕੰਮਾਂ ਕੁੰਮਾਂ ਤੇ ਆਉਂਦੇ ਜਾਂਦੇ, ਜਿੱਥੇ ਕਿਤੇ ਇੱਦਾਂ ਦੀ ਭੀੜ ਇਕੱਠੀ ਹੋਈ ਹੋਵੇ, ਉੱਥੇ ਤੇ ਆਪਣਾ ਅ, ਸਮਾਂ ਵਿਚਾਰ ਕੇ ਅ, ਪਾਸੇ ਹੋ ਕੇ ਅ, ਨਿਕਲ ਜਾਓ, ਕਿਤੇ ਇਨਵੋਲਵ ਹੋਣ ਦੀ ਲੋੜ ਅ, ਨਹੀਂ ਹੈਗੀ ਹੈ। Thank you.